ਤੁਸੀਂ ਦੇਖ ਰਹੇ ਹੋ JALALABAD Di Awaaz। ਮੈਂ ਟਾਈਮ ਤੇ ਸ਼ਹੀਦ ਊਧਮ ਸਿੰਘ ਚੌਂਕ, ਜਿੱਥੇ ਕਿ ਟ੍ਰੈਫਿਕ ਇੰਚਾਰਜ ਹੈ। ਕੱਲ ਇੱਕ ਤੁਹਾਨੂੰ ਅਸੀਂ ਖਬਰ ਵਿਖਾਈ ਸੀ, ਜਿਹੜਾ ਕਿ ਇਹ ਬੱਸ ਸਟੈਂਡ ਦੇ ਕੋਲ ਸੂਰਜ ਭਾਨ ਨੇ ਇੱਕ ਮੋਟਰਸਾਈਕਲ ਜਿਹੜਾ ਚੋਰੀ ਦਾ ਫੜਿਆ ਸੀ, ਚੋਰੀ ਦਾ ਫੜਿਆ ਸੀ ਚੰਡੀਗੜ੍ਹ ਮੁਹਾਲੀ ਤੋਂ, ਜਿਹੜਾ ਛਿਆਹਠ ਸੈਂਟਰ ਤੋਂ ਸਤਾਈ ਤਰੀਕ ਨੂੰ ਇਹ ਜਿਹੜਾ ਮੋਟਰਸਾਈਕਲ ਚੋਰੀ ਹੋਇਆ ਸੀ, ਜਿਹੜੀ ਅਸੀਂ ਖਬਰ ਚਲਾਈ। ਅੱਜ ਉਨੱਤੀ ਤਰੀਕ ਹੈ, ਉਨੱਤੀ ਕੱਲ ਉਨੱਤੀ ਤਰੀਕ ਨੂੰ ਜਿਹੜਾ ਮੋਟਰਸਾਈਕਲ ਸੀ ਸੂਰਜ ਭਾਨ ਵੱਲੋਂ ਚੋਰੀ ਦਾ ਜਿਹੜਾ ਵੇਖੋ ਫੜਿਆ ਗਿਆ। ਦੋ ਦਿਨਾਂ ਦੇ ਵਿੱਚ ਮੋਟਰਸਾਈਕਲ ਜਿਹੜਾ ਸੂਰਜ ਭਾਨ ਨੇ ਫੜਿਆ। ਇੱਕ ਇਸ ਤੋਂ ਪਹਿਲੇ ਦਿਨ ਵੀ ਜਿਹੜਾ ਸੀ ਮੋਟਰਸਾਈਕਲ, ਉਹ ਤਿੰਨਾਂ ਦਿਨਾਂ ਦਾ ਤਿੰਨਾਂ ਦਿਨਾਂ ਬਾਅਦ ਫੜਿਆ ਗਿਆ, ਉਹ ਵੀ ਮੁਹਾਲੀ ਸਾਈਡ ਦਾ ਸੀ, ਚੰਡੀਗੜ੍ਹ ਸਾਈਡ ਤੋਂ ਮੋਟਰਸਾਈਕਲ ਜਿਹੜਾ ਚੋਰੀ ਹੋਇਆ ਸੀ। ਅੱਜ ਜਿਹੜਾ ਉਹ ਬੰਦੇ ਸਾਡੇ ਨਾਲ ਚੰਡੀਗੜ੍ਹ ਮੁਹਾਲੀ ਛਿਆਹਠ ਸੈਂਟਰ ਤੋਂ ਆਏ ਨੇ, ਇਹ ਕਿਸੇ ਕੰਮ ਵਾਸਤੇ, ਤਲਾਸ਼ ਵਾਸਤੇ, ਨੌਕਰੀ ਉੱਥੇ ਜੋਬ ਲੱਭਣ ਵਾਸਤੇ ਆਦਿ ਗਿਆ ਸੀ। ਕੋਰੀਅਰ ਦਾ ਕੰਮ ਬਾਈ ਜੀ ਕਰਦੇ ਨੇ ਛਿਆਹਠ ਸੈਂਟਰ 'ਚ। ਉੱਥੇ ਇਹਨਾਂ ਨੇ ਮੋਟਰਸਾਈਕਲ ਠੱਲਿਆ, ਜਿਹੜਾ ਕਿ ਮੋਟਰਸਾਈਕਲ ਇਹਨਾਂ ਦਾ ਚੋਰੀ ਹੋ ਗਿਆ। ਕੱਲ ਜਿਹੜਾ ਸਾਡੇ ਸੂਰਜ ਭਾਨ ਨੇ ਜਿਹੜਾ ਕਿ ਇਹ ਪਿੱਛਾ ਕਰਕੇ ਮੋਟਰਸਾਈਕਲ ਨੂੰ ਫੜ ਲਿਆ, ਬੰਦਾ ਜਿਹੜਾ ਹੈ ਉਹ ਭੱਜ ਗਿਆ ਇਹਨਾਂ ਦੇ ਹੱਥੋਂ ਮੋਟਰਸਾਈਕਲ ਹੈ। ਉਹ ਤੋਂ ਬਾਅਦ ਖਬਰ ਸੁਣਨ ਤੋਂ ਬਾਅਦ ਜਿਹੜਾ ਇਹ ਬਾਈ ਨੇ ਕਨੈਕਟ ਕੀਤਾ, ਖਬਰ ਦੇਖੀ, ਇਹਨੂੰ ਪਤਾ ਲੱਗਿਆ। ਬਾਕੀ ਜਾਣਕਾਰੀ ਬਾਈ ਕੋਲ ਲੈਂਦੇ ਹਾਂ ਵੀ ਕਿਵੇਂ ਪਤਾ ਲੱਗਿਆ। ਜੀ ਸਰ, ਤੁਹਾਡਾ ਮੋਟਰਸਾਈਕਲ ਕਿਵੇਂ ਚੋਰੀ ਹੋਇਆ?
ਹਾਂਜੀ ਸਰ, ਮੈਂ ਚੰਡੀਗੜ੍ਹ ਰਹਿੰਦਾ ਤੇ ਮੈਂ ਮੋਹਾਲੀ ਦਾ ਮੋ- ਬਾਈ- ਬਾਈਕ ਚੋਰੀ ਹੋਇਆ ਸੀ ਤੇ ਮੈਂ JALALABAD Di Awaaz channel ਨੂੰ ਲੱਭ ਰਿਹਾ ਸੀ ਕਿ ਹਾਂਜੀ ਉਹ ਆ ਗਿਆ ਸੀ ਫੀਡ 'ਚ, ਤਾਂ ਮੈਂ ਕਰਕੇ ਉੱਥੇ ਦੇਖਿਆ ਕਿ ਹਾਂ ਮੇਰਾ ਮੇਰਾ ਮੋਟਰਸਾਈਕਲ ਹੈ, ਉਹਦੇ ਬਾਰੇ ਜਾਣਕਾਰੀ ਉੱਥੇ ਲਿਸਟ ਹੋਈ ਹੈ।
ਜੀ।
ਤਾਂ ਫਿਰ ਉਸ ਕਰਕੇ ਮੈਂ ਇਹਨਾਂ ਨਾਲ ਤਾਲਮੇਲ ਕੀਤਾ, ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਉਹਨਾਂ ਨੇ ਦੱਸਿਆ, ਹਾਂਜੀ ਬਾਈ, ਐ ਕਰਕੇ ਇੱਧਰ ਜਲਾਲਾਬਾਦ ਪੁਲਿਸ ਸਟੇਸ਼ਨ ਨੇ ਆ ਮੋਟਰਸਾਈਕਲ ਫੜਿਆ ਹੈ। ਤਾਂ ਉੱਧਰ ਫਿਰ ਮੈਂ ਤਾਲਮੇਲ ਕੀਤੀ ਹੈ, ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਫਿਰ ਏਐਸਆਈ ਸੂਰਜ ਭਾਨ ਜੀ ਹੈ, ਉਹਨਾਂ ਨਾਲ ਗੱਲ ਕਰਕੇ ਫਿਰ ਉਹਨਾਂ ਨੇ ਮੈਨੂੰ ਸਾਰਾ ਸਮਝਾਇਆ ਅੱਛੀ ਤਰੀਕੇ ਨਾਲ। ਫਿਰ ਮੈਨੂੰ ਪੂਰੇ ਤਰੀਕੇ ਨਾਲ ਸਮਝਾ ਕੇ ਇੱਥੇ ਬੁਲਾ ਕੇ ਮੇਰਾ ਮੋਟਰਸਾਈਕਲ ਮੈਨੂੰ ਹੈਂਡਓਵਰ ਕਰਤਾ ਸੀ। ਤੇ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦਾ ਇਹਨਾਂ ਦਾ ਕਿ ਦੋ ਦਿਨਾਂ ਵਿੱਚ ਮੋਟਰਸਾਈਕਲ ਫੜ ਕੇ ਤਾਂ ਮੇਰੇ ਹਵਾਲੇ ਕਰਤਾ ਸੀ। ਤਾਂ ਪੰਜਾਬ ਪੁਲਿਸ ਦੀ ਬਹੁਤ ਮਿਹਰਬਾਨੀ ਹੈ।
ਠੀਕ ਹੈ, ਸਾਡੇ ਨਾਲ ਸੂਰਜ ਭਾਨ ਜੀ ਨਾਲ ਮੌਜੂਦ ਨੇ। ਤੁਸੀਂ ਵੇਖੋ ਵੀ ਦੋ ਦਿਨਾਂ ਦੇ ਵਿੱਚ ਉਹ ਕਹਿੰਦੇ ਨੇ ਵੀ ਸਾਡਾ ਜਿਹੜਾ ਵੀ ਸੂਰਜ ਭਾਨ ਨੇ ਫੜ ਕੇ ਜਿਹੜਾ ਸਕੂਟਰ ਸਾਡੇ ਹਵਾਲੇ ਕਰ ਦਿੱਤਾ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਵੇਂ ਕੱਲ ਵਾਕਿਆ ਹੋਇਆ ਜੀ। ਜੀ ਸਰ, ਕੱਲ ਇੱਕ ਮੋਟਰਸਾਈਕਲ ਫੜਿਆ, ਕੱਲ ਕੀ ਪੂਰੀ ਕਹਾਣੀ ਸੀ?
ਸਤਿ ਸ਼੍ਰੀ ਅਕਾਲ ਜੀ, ਮੈਂ ਏਸੀ ਸੂਰਜਭਾਨ, ਟ੍ਰੈਫਿਕ ਇੰਚਾਰਜ ਜਲਾਲਾਬਾਦ। ਜਿਸ ਤਰ੍ਹਾਂ ਆਪ ਨੂੰ ਪਤਾ ਹੀ ਹੈ ਕਿ ਕੱਲ੍ਹ ਇੱਕ ਖਬਰ ਬੱਸ ਸਟੈਂਡ 'ਤੇ ਚੱਲੀ ਸੀ ਕਿ ਇੱਕ ਮੋਟਰਸਾਈਕਲ ਸਵਾਰ, ਜਿਹਨੂੰ ਅਸੀਂ ਸ਼ੱਕ ਦੇ ਤੌਰ ਤੇ ਰੋਕਣ ਲੱਗੇ ਸੀ, ਪਰ ਉਹ ਮੋਟਰਸਾਈਕਲ ਲੈ ਕੇ ਭੱਜ ਗਿਆ। ਜਦੋਂ ਬੱਸ ਸਟੈਂਡ ਦੇ ਕੋਲ ਅਸੀਂ ਉਹਨੂੰ ਫਿਰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਜਿਹੜਾ ਮੋਟਰਸਾਈਕਲ ਹੈ ਇੱਕ ਫਰੂਟ ਵਾਲੀ ਰੇਹੜੀ ਦੇ ਵਿੱਚ ਮਾਰਿਆ। ਜਦੋਂ ਮੋ- ਮੋਟਰਸਾਈਕਲ ਰੇਹੜੀ ਦੇ ਵਿੱਚ ਮਾਰਿਆ ਤਾਂ ਮੋਟਰਸਾਈਕਲ ਉਹ ਛੱਡ ਕੇ ਜਿਹੜਾ ਭੱਜ ਗਿਆ। ਬੀਐਸਐਫ ਸੈਕਟਰ ਵੱਲ ਨੂੰ ਜਦੋਂ ਭੱਜਿਆ ਸੀ, ਉਹਦਾ ਪਿੱਛਾ ਕੀਤਾ, ਪਰ ਪਿੱਛਾ ਕਰਨ ਦੇ ਬਾਵਜੂਦ ਵੀ ਉਹ ਜਿਹੜਾ ਸਾਡੇ ਹੱਥ ਨਾ ਆਇਆ। ਫਿਰ ਜਦੋਂ ਅਸੀਂ ਆ ਕੇ ਮੋਟਰਸਾਈਕਲ ਨੂੰ ਆਪਦੇ ਕਬਜ਼ੇ 'ਚ ਲਿਆ, ਕਬਜ਼ੇ 'ਚ ਲੈ ਕੇ ਮੋਟਰਸਾਈਕਲ ਦਾ ਜਦੋਂ ਜਿਹੜੀ ਇਹਨੂੰ ਨੰਬਰ ਪਲੇਟ ਲੱਗੀ ਸੀ, ਜਦੋਂ ਉਹਨੂੰ ਨੰਬਰ ਪਲੇਟ ਤੋਂ ਅਸੀਂ ਮੋਟਰਸਾਈਕਲ ਨੂੰ ਚੈੱਕ ਕੀਤਾ ਤਾਂ ਜਿਹੜਾ ਨੰਬਰ ਹੈ ਉਹ ਇੱਕ ਟਰੈਕਟਰ ਦਾ ਨੰਬਰ ਲੱਗਿਆ ਹੋਇਆ ਸੀ। ਟਰੈਕਟਰ ਦਾ ਨੰਬਰ ਲੱਗਿਆ ਹੋਣ ਕਰਕੇ ਫਿਰ ਅਸੀਂ ਦੇਖਿਆ ਕਿ ਮੋਟਰਸਾਈਕਲ ਜਿਹੜਾ ਚੋਰੀ ਦਾ ਜਿਹੜਾ ਨੰਬਰ ਲੱਗਿਆ ਹੋਇਆ ਸੀ, ਉਹ ਫਿਰੋਜ਼ਪੁਰ ਏਰੀਆ ਦਾ ਲੱਗਿਆ ਸੀ ਰਹਿਮੇਸ਼ਾ।
ਉਸ ਤੋਂ ਬਾਅਦ ਚੈਸੀ ਨੰਬਰ ਤੋਂ ਅਸੀਂ ਇਸ ਮੋਟਰਸਾਈਕਲ ਨੂੰ ਚੈੱਕ ਕੀਤਾ। ਚੈੱਕ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਜਿਹੜਾ ਮੋਟਰਸਾਈਕਲ ਹੈ ਉਹ ਚੰਡੀਗੜ੍ਹ ਦਾ ਹੈ। ਜਦੋਂ ਉਹਨਾਂ ਨੇ ਇਹ ਵੀਡੀਓ ਦੇਖੀ ਜਿਹੜੀ ਜਿਹੜਾ ਬੱਸ ਸਟੈਂਡ ਦੇ ਸਾਹਮਣੇ ਚੱਲੀ ਸੀ, ਉਹਨਾਂ ਨੇ ਸਾਡੇ ਨਾਲ ਤਾਲਮੇਲ ਕੀਤਾ। ਤਾਲਮੇਲ ਕਰਨ ਤੇ ਅਸੀਂ ਉਹਨਾਂ ਨੂੰ ਦੱਸਿਆ ਕਿ ਇਸ ਤਰ੍ਹਾਂ ਅਸੀਂ ਇੱਕ ਮੋਟਰਸਾਈਕਲ ਫੜਿਆ ਹੈ, ਪਰ ਉਹਨਾਂ ਦਾ ਅਸੀਂ ਜਦੋਂ ਅਸੀਂ ਚੈਸੀ ਨੰਬਰ ਤੋਂ ਚੈੱਕ ਕਰਕੇ ਉਹਨਾਂ ਨੂੰ ਐਡਰੈਸ ਦੱਸਿਆ ਤੇ ਉਹਨਾਂ ਨੇ ਦੱਸਿਆ ਕਿ ਇਹ ਮੋਟਰਸਾਈਕਲ ਵਾਕਿਆ ਹੀ ਸਾਡਾ ਹੈ। ਜਿਹੜਾ ਇਹ ਮੋਟਰਸਾਈਕਲ ਹੈ ਛਿਆਹਠ ਸੈਕਟਰ ਤੋਂ ਸਤਾਈ ਤਰੀਕ ਰਾਤ ਨੂੰ ਹੀ ਚੋਰੀ ਹੋਇਆ ਸੀ। ਸਤਾਈ ਤਰੀਕ ਰਾਤ ਨੂੰ ਚੋਰੀ ਹੋਇਆ ਸੀ ਤੇ ਕੱਲ ਤਕਰੀਬਨ ਆਪਾਂ ਸਾਢੇ ਕੁ ਦਸ ਵਜੇ ਜਿਹੜਾ ਉਨੱਤੀ ਤਰੀਕ ਨੂੰ, ਦੋ ਦਿਨਾਂ ਬਾਅਦ ਹੀ ਹੈ ਜਿਹੜਾ ਮੋਟਰਸਾਈਕਲ ਹੈ ਆਪਾਂ ਚੋਰੀ ਦਾ ਫੜ ਲਿਆ, ਜਿਹਨੂੰ ਆਪਾਂ ਆਪਦੇ ਕਬਜ਼ੇ 'ਚ ਲੈ ਲਿਆ ਸੀ। ਉਹਨਾਂ ਨੇ ਸਾਡੇ ਨਾਲ ਤਾਲਮੇਲ ਕਰਕੇ ਉਹ ਸਾਡੇ ਕੋਲ ਪਹੁੰਚੇ ਆ। ਅੱਜ ਅਸੀਂ ਜਿਹੜਾ ਆਪਾਂ ਮੋਟਰਸਾਈਕਲ ਹੈ ਉਹਨਾਂ ਦੇ ਹਵਾਲੇ ਕਰਾਂਗੇ। ਆ ਉਹਨਾਂ ਨੇ ਆਪਾਂ ਨੂੰ ਡਾਕੂਮੈਂਟ ਦਿੱਤੇ ਜੀ, ਆਪਣਾ ਆਧਾਰ ਕਾਰਡ ਤੇ ਆ ਉਸ ਮੋਟਰਸਾਈਕਲ ਦੀ ਕਾਪੀ ਹੈ ਜੀ, ਜਿਹੜੀ ਇਸ ਮੋਟਰਸਾਈਕਲ ਜੋ ਸਹੀ ਨੰਬਰ ਹੈ। ਜਿਹੜਾ ਨੂੰ ਨੰਬਰ ਲੱਗਿਆ ਹੋਇਆ ਉਹ ਜਿਹੜਾ ਗਲਤ ਨੰਬਰ ਲੱਗਿਆ ਹੋਇਆ ਇੱਕ ਟਰੈਕਟਰ ਦਾ, ਇਸ ਕਰਕੇ ਹੀ ਸ਼ੱਕ ਦੇ ਆਧਾਰ ਤੇ ਇਹਨੂੰ ਫੜਿਆ ਸੀ। ਹੁਣ ਆਪਾਂ ਜਿਹੜਾ ਮੋਟਰਸਾਈਕਲ ਉਹਨਾਂ ਵਾਰਸਾਂ ਦੇ ਹਵਾਲੇ ਕਰਾਂਗੇ ਜਿਹੜੇ ਇਹਨਾਂ ਦੇ ਸਹੀ ਮਾਲਕ।
ਇਹ ਤੁਸੀਂ ਦੇਖ ਰਹੇ ਸੀ ਜਲਾਲਾਬਾਦ ਤੋਂ ਜਿਹੜੇ ਸੂਰਜ ਪਾਨ ਟ੍ਰੈਫਿਕ ਚੱਲ ਰਹੇ ਵੀ ਇਹ ਜਿੱਥੇ ਜਲਾਲਾਬਾਦ ਹਰੇਕ ਚੌਂਕ ਦੇ ਵਿੱਚ, ਹਰੇਕ ਬਾਜ਼ਾਰ ਦੇ ਵਿੱਚ, ਜਿਹੜੇ ਕਿ ਇਹ ਇਹ ਨਹੀਂ ਹੈ ਵੀ ਬਾਕੀ ਜਿੱਥੇ ਕੋਈ ਸ਼ੱਕ ਪੈਂਦਾ ਉੱਥੇ ਨਾਲ ਦੀ ਨਾਲ ਭਰ ਕੇ ਨੰਬਰ ਵੀ ਚੈੱਕ ਕਰਦੇ ਨੇ। ਜਿਵੇਂ ਇਹਨਾਂ ਨੇ ਕੱਲ ਇੱਕ ਉਹ ਇਸ ਮੋਟਰਸਾਈਕਲ ਦਾ ਨੰਬਰ ਭਰ ਕੇ ਚੈੱਕ ਕੀਤਾ ਜਿਹੜਾ ਟਰੈਕਟਰ ਦਾ ਨੰਬਰ ਲੱਗਿਆ ਹੋਇਆ ਸੀ, ਇਹਨੂੰ ਟਰੈਕਟਰ ਦਾ ਜਿਹੜਾ ਨੰਬਰ ਲੱਗਿਆ ਸੀ। ਅੱਜ ਜਿਹੜੇ ਮਾਲਕ ਆਏ ਨੇ ਉਹਨਾਂ ਦੇ ਹਵਾਲੇ ਲੱਗੇ ਨੇ ਕਰਨ। ਹੁਣ ਤੁਹਾਨੂੰ ਉਹਨਾਂ ਦੇ ਮੂੰਹ ਜ਼ਬਾਨੀ ਸੁਣਾਣੇ ਵੀ ਉਹ ਪੁਲਿਸ ਦਾ ਕੀ ਧੰਨਵਾਦ ਕਰਦੇ ਨੇ। ਜੀ ਸਰ, ਤੁਹਾਨੂੰ ਪੰਜਾਬ ਪੁਲਿਸ ਤੇ ਟ੍ਰੈਫਿਕ ਇੰਚਾਰਜ ਲੱਭ ਕੇ ਦਿੱਤਾ, ਕੀ ਇਹਨਾਂ ਨੂੰ ਤੁਹਾਡਾ ਕੰਮ?
ਸਰ, ਸਭ ਤੋਂ ਪਹਿਲੀ ਗੱਲ ਕਿ ਇਹਨਾਂ ਨੇ ਇੱਦਾਂ ਜ਼ਿਆਦਾ ਕੋਆਪਰੇਟ ਕੀਤਾ ਸਾਡੇ ਨਾਲ। ਸਾਰੀ ਸਾ- ਜੇ- ਜਿਵੇਂ ਕਹਿੰਦੇ ਆ ਜ਼ੀਰੋ ਤੋਂ ਲੈ ਕੇ ਸੌ ਤੱਕ ਸਾਰੀ ਜਾਣਕਾਰੀ ਇੱਕਦਮ ਹਿਸਾਬ ਨਾਲ, ਤਰੀਕੇ ਨਾਲ ਤੇ ਸਿੰਪਲ ਲੈਂਗੁਏਜ ਵਿੱਚ ਬਤਾ ਕੇ ਸਾਨੂੰ ਇੱਥੇ ਤੱਕ ਪੂਰਾ ਕੋਆਪਰੇਟ ਕੀਤਾ ਕਿ ਤੁਸੀਂ ਕਿੱਦਾਂ ਪਹੁੰਚਣਾ ਇੱਥੇ। ਤੇ ਅਸੀਂ ਆਰਾਮ ਨਾਲ ਆਏ ਹਾਂ, ਇੱਥੇ ਪਹੁੰਚੇ ਹਾਂ, ਸਾਰਾ ਡਾਕੂਮੈਂਟੇਸ਼ਨ ਹੋ ਗਏ ਤੇ ਅਸੀਂ ਹੁਣ ਬਾਈਕ ਲੈ ਰਹੇ ਹਾਂ, ਫਿਰ ਇੱਧਰੋਂ ਚੰਡੀਗੜ੍ਹ ਨਿਕਲਾਂਗੇ। ਤੇ ਬਹੁਤ ਬਹੁਤ ਧੰਨਵਾਦ।
ਇਸ ਜਲਾਲਾਬਾਦ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਜੇ ਤੁਹਾਡੇ ਤੱਕ ਵੀ ਕੋਈ ਇਹ ਆਵਾਜ਼ ਪਹੁੰਚ ਸਕੇ।